ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਭੈਣਾਂ ਨੂੰ ਬੇਨਤੀ, ਇੱਕ ਹੋਰ ਬੇਨਤੀ ਹੈ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੀ ਹੋਰ ਭੈਣਾਂ ਵੀ ਵੀਡੀਓ ਦਾ ਲਾਭ ਉਠਾ ਸਕਣ। ਆਪਣੀ ਜਿਹੜੀ Location ਹੈ ਜੀ, ਆਪਾਂ ਹੈਗੇ ਬੁਢਲਾਡਾ ਸ਼ਹਿਰ ਦੇ ਵਿੱਚ, ਡਿਸਟ੍ਰਿਕਟ ਮਾਨਸਾ ਦੇ ਵਿੱਚ। ਆਪਾਂ ਆਪਣੀ ਜਿਹੜੀ ਸ਼ਾਪ ਹੈ ਜੀ ਬੁਢਲਾਡਾ ਮੰਡੀ, ਜਦੋਂ ਆਪਾਂ ਕ੍ਰਾਸ ਕਰਦੇ ਹਾਂ ਜੀ, ਪੁਲ ਕ੍ਰਾਸ ਕਰਦੇ ਹਾਂ, ਓਵਰਬ੍ਰਿਜ ITI side ਤੋਂ ਜਦੋਂ ਤੁਸੀਂ ਆਉਂਦੇ ਹੋ, ਬਹੁਤ ਭਿੱਖੀ ਸਾਈਡ ਤੋਂ ਓਵਰਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਜੀ ਖੱਬੇ ਹੱਥ ਪੰਪ ਵਾਲੀ ਸਾਈਡ ਹੀ ਆਪਣੀ ਸ਼ਾਪ ਹੈ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਤੁਸੀਂ ਮੇਰੇ ਨੰਬਰ ਤੇ ਵੀ ਕੰਟੈਕਟ ਕਰਕੇ ਜਿਹੜੀ ਆਪਣੀ ਸ਼ਾਪ ਦੀ Location ਲੈ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਆਪਾਂ ਫੇਰ ਕੱਟ ਪੀਸ ਲੈ ਕੇ ਆਏ ਹਾਂ। ਆਪਾਂ ਅੱਜ ਕੱਟ ਪੀਸ ਲੈ ਕੇ ਆਏ ਹਾਂ ਜੀ ਚਨੂਨ ਦੇ। ਚਨੂਨ ਸਟੱਫ ਹੈ ਜੀ, DASS ਬ੍ਰਾਂਡ ਦਾ। ਕੱਲ੍ਹ ਆਪਾਂ DASS ਦੀ ਆਰਕੰਡੀ ਪਾਈ ਸੀ ਜੀ, ਬਹੁਤ ਵਧੀਆ ਭੈਣਾਂ ਨੂੰ ਪਸੰਦ ਆਈ। ਹੁਣ ਆਪਾਂ DASS ਬ੍ਰਾਂਡ ਦੀ ਚਨੂਨ ਲੈ ਕੇ ਆਏ ਹਾਂ, ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਿੰਟਿੰਗ ਚੈੱਕ ਕਰੋ, ਫਟਾਫਟ ਸਕਰੀਨਸ਼ਾਟ ਲਈ ਜਾਓ ਜੀ, ਆਰਡਰ ਬੁੱਕ ਕਰੀ ਚੱਲੋ। ਔਰ ਪ੍ਰਾਈਸ ਇਹਦਾ ਆਪਾਂ ਰੱਖਿਆ ਜੀ ਅੱਜ 180 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੈ ਜੀ। 180 ਰੁਪਏ ਪਰ ਮੀਟਰ, 450 ਦੀ ਸ਼ਰਟ ਬਣ ਕੇ ਰੈਡੀ ਹੋ ਜੂਗੀ, ਜਦੋਂ ਕਿ ਮਾਰਕੀਟ ਦਾ ਇਹਦਾ ਪ੍ਰਾਈਸ ਕਾਫੀ ਹੈ ਜੀ। ਜਿਹੜਾ ਇਹ ਸੂਟ ਹੈ ਜੀ ਤੁਹਾਨੂੰ 1500-1600 ਰੁਪਏ ਦੇ ਵਿੱਚ ਬਣ ਕੇ ਰੈਡੀ ਹੁੰਦਾ। ਜਿਹੜਾ ਇਹ ਸੂਟ ਹੈ, ਆਪਾਂ ਹਾਫ ਰੇਟ ਤੇ ਤੁਹਾਨੂੰ ਸੂਟ ਬਣਾ ਕੇ ਦੇਵਾਂਗੇ ਜੀ ਕੱਟ ਪੀਸ ਦੇ ਵਿੱਚ। ਇਹ ਸੀਗਾ ਜੀ ਆਪਣਾ ਜਿਹੜਾ ਆਫ ਵਾਈਟ ਬੇਸ ਹੈ ਜੀ, ਉੱਪਰ ਡਾਰਕ ਕਲਰ ਦੇ ਫਲਾਰ ਬਣੇ ਹੋਏ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਭੈਣਾਂ ਸ਼ਰਟ ਬਣਾ ਲਓ, ਕੋਟ ਸੈੱਟ ਬਣਾ ਲਓ, ਤੁਹਾਡੀ ਚੁਆਇਸ ਹੈ ਜੀ ਆਪਣੀ। ਨੈਕਸਟ ਜਿਹੜਾ ਕਲਰ ਹੈਗਾ ਜੀ ਔਰੇਂਜ, ਔਰੇਂਜ ਕਲਰ ਹੈ ਜੀ। ਇਹ ਥੋੜਾ ਮਤਲਬ ਬ੍ਰਾਈਟ ਆ ਰਿਹਾ, ਬਿਲਕੁਲ ਡਲ ਔਰੇਂਜ ਹੈ ਜੀ, ਬਹੁਤ ਪਿਆਰਾ ਕਲਰ ਹੈ। ਭੜਕੀਲਾ ਜਿਹਾ ਔਰੇਂਜ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਬ੍ਰਾਈਟ ਜਿਹਾ ਔਰੇਂਜ ਹੈ ਵੀ ਹਨਾ ਕੋਈ ਵੀ। ਔਰ ਇੱਕ ਹੋਰ ਹੈ ਜੀ, ਸਟੱਫ ਬਹੁਤ ਵਧੀਆ ਹੈ, ਕੋਈ ਸਕਿਨ ਨੂੰ ਖਾਣ ਵਾਲਾ ਸਟੱਫ ਨਹੀਂ ਹੈ। ਆਪਾਂ ਕਹਿੰਦੇ ਵੀ ਚੁੱਭਣ ਵਾਲਾ ਸਟੱਫ ਹੈ, ਨਹੀਂ, ਬਿਲਕੁਲ ਬਹੁਤ ਸੋਹਣਾ ਸਟੱਫ ਹੈ। ਵੱਡੀ ਗੱਲ ਇਹ ਹੈ ਜੀ, DASS ਬ੍ਰਾਂਡ ਦੀ ਚਨੂਨ ਹੈ ਔਰ ਧੋਣ ਤੋਂ ਬਾਅਦ ਸੂਟ ਇਕੱਠਾ ਨਹੀਂ ਹੋਊਗਾ, ਨਾ ਹੀ ਇਹ ਸ਼ਰਿੰਕ ਹੋਊਗਾ, ਨਾ ਹੀ ਇਹਦੇ ਤੇ ਬੁਰ ਆਊਗਾ, ਨਾ ਹੀ ਇਹ ਛਿੱਜੂਗਾ। ਬਹੁਤ ਸੋਹਣਾ ਸਟੱਫ ਹੁੰਦਾ ਜੀ ਇਸ ਕੰਪਨੀ ਦਾ। ਪਹਿਲਾਂ ਆਪਾਂ DASS ਬ੍ਰਾਂਡ ਦਾ ਕਾਫੀ ਹਨਾ ਲੀਵੀਆ ਕਾਟਨ ਵੀ ਸੇਲ ਕੀਤੀ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਮੌਸਮ ਦੇ ਅਕੋਰਡਿੰਗ ਹੀ ਆਪਣੇ ਕੋਲ ਕੱਟ ਪੀਸ ਆ ਰਹੇ ਨੇ। ਬਹੁਤ ਸੋਹਣਾ ਸਟੱਫ ਹੈ ਜੀ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਨੈਕਸਟ ਜਿਹੜਾ ਕਲਰ ਹੈਗਾ ਜੀ ਯੈਲੋ, ਯੈਲੋ ਕਲਰ ਦੇ ਵਿੱਚ ਪ੍ਰਿੰਟਿੰਗ ਬਣੀ ਹੈ। ਇਸ ਪ੍ਰਿੰਟਿੰਗ ਦੇ ਵਿੱਚ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਇਹ ਆਈ ਹੈ। ਇੱਕ ਹੈਗਾ ਜੀ ਯੈਲੋ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਬਾਕੀ ਨੀਚੇ ਕੱਟ ਪੀਸਾਂ ਦੇ ਨੀਚੇ ਹੈਗੀ ਹੈ ਜੀ ਨੀਚੇ ਪ੍ਰਿੰਟਿੰਗ ਜਿਹੜੀ। ਔਰ ਨੈਕਸਟ ਹੈਗਾ ਜੀ ਗ੍ਰੇ। ਫਟਾਫਟ ਸਕਰੀਨਸ਼ਾਟ ਲਈ ਜਾਓ ਜੀ। ਭੈਣਾਂ ਨੂੰ ਬੇਨਤੀ ਹੈ, ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ। ਭੈਣਾਂ ਕਹਿ ਦਿੰਦੀਆਂ ਵੀ ਜ਼ਿਆਦਾ ਲੰਬੀ ਵੀਡੀਓ ਦੇ ਵਿੱਚ ਹਨਾ ਉਹਨਾਂ ਨੂੰ ਦੇਖਣੀ ਔਖੀ ਹੋ ਜਾਂਦੀ ਹੈ। ਤੁਸੀਂ ਮਤਲਬ ਅੱਗੇ ਕਰਕੇ ਦੇਖਦੇ ਹੋ ਤਾਂ ਤੁਹਾਡੇ ਕੱਟ ਪੀਸ ਅੱਗੇ ਨਿਕਲ ਜਾਂਦੇ ਨੇ। ਤਾਂ ਜਲਦੀ ਜਲਦੀ ਆਪਾਂ ਛੋਟੀ ਵੀਡੀਓ ਦੇ ਵਿੱਚ ਸਾਰੀ ਕੱਟ ਪੀਸ ਆਪਾਂ ਕਵਰ ਕਰਨ ਦੀ ਹਨਾ ਕੋਸ਼ਿਸ਼ ਕਰਾਂਗੇ, ਜਿੰਨੇ ਵੱਧੋ ਵੱਧ ਸੂਟ ਆਪਣੇ ਤੋਂ ਕਵਰ ਹੁੰਦੇ ਨੇ।
ਪ੍ਰਾਈਸ ਰਹੇਗਾ ਜੀ ਇਹਦਾ 180 ਰੁਪਏ ਪਰ ਮੀਟਰ, 450 ਰੁਪਏ ਦੀ ਕਮੀਜ਼, ਸ਼ਰਟ ਪੀਸ ਜਿਹੜਾ ਤੁਹਾਨੂੰ ਮਿਲੇਗਾ, 900 ਰੁਪਏ ਦਾ ਪੂਰਾ ਸੂਟ ਮਿਲੇਗਾ। ਔਰ ਇਹ ਜਿਹੜਾ ਕਲਰ ਹੈਗਾ ਜੀ ਗ੍ਰੇ, ਉੱਤੇ ਇਹਦੀ ਪ੍ਰਿੰਟਿੰਗ ਦੇਖੋ, ਡਾਰਕ ਕਲਰ ਦੇ ਫਲਾਵਰ ਬਣੇ ਹੋਏ ਨੇ, ਡਿਜੀਟਲ ਪ੍ਰਿੰਟਿੰਗ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਸਟੱਫ ਰਹੇਗਾ ਜੀ ਚਨੂਨ, ਬ੍ਰਾਂਡ ਰਹੇਗਾ DASS। ਔਰ ਨੈਕਸਟ ਹੈਗਾ ਜੀ ਰਾਮਾ ਗ੍ਰੀਨ ਕਲਰ ਦਾ ਇਹ ਪੀਸ ਹੈ ਜੀ। ਯੈਲੋ ਵਾਲੇ ਦੇ ਵਿੱਚ ਕਲਰ ਆਇਆ ਸੀ ਜੀ ਰਾਮਾ ਗ੍ਰੀਨ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ, ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਇਹਨਾਂ ਦੀ, ਕਲਰ ਵੀ ਬਹੁਤ ਸੋਹਣਾ ਹੈ ਜੀ। ਇਹ ਵੀਡੀਓ ਦੇ ਵਿੱਚ ਫਰੋਜੀ ਆ ਰਿਹਾ, ਸੀ ਗ੍ਰੀਨ ਜਿਹਾ ਕਲਰ ਹੈ ਜੀ ਜਿਹੜਾ ਇਹਦਾ ਕਲਰ ਰਹਿਣ ਵਾਲਾ ਸੂਟ ਦਾ। ਨੈਕਸਟ ਹੈਗਾ ਜੀ ਆਪਣਾ ਨਿਊਡ ਬਰਾਊਨ ਕਲਰ ਹੈ ਜੀ, ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਜੀ। ਨਿਊਡ ਬਰਾਊਨ ਸ਼ੇਡ ਜਿਹੜਾ ਇਹਦਾ ਸ਼ੇਡ ਹੈ ਜੀ ਸੂਟ ਦਾ, ਫਲਾਵਰ ਪ੍ਰਿੰਟ ਬਣਿਆ ਹੋਇਆ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ, ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ ਇਹਦੇ। ਨਿਊਡ ਜਿਹੜਾ ਬਰਾਊਨ ਸ਼ੇਡ ਹੈ ਜੀ ਇਹਦਾ। ਇਸ ਤੋਂ ਬਾਅਦ ਹੈਗਾ ਜੀ ਆਪਣਾ ਆਫ ਵਾਈਟ ਸਕਿਨ ਬੇਸ ਹੈ ਜੀ, ਉੱਪਰ ਗ੍ਰੀਨ ਔਰ ਮੌਵ ਸ਼ੇਡ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਜਿਹੜਾ ਇਹਦਾ ਸ਼ੇਡ ਹੈ ਜੀ ਪ੍ਰੋਪਰ ਕੰਨੀ ਤੋਂ ਅੰਦਾਜ਼ਾ ਲਾ ਸਕਦੇ ਹੋ, ਕੰਨੀ ਇਹ ਵਾਲਾ ਸ਼ੇਡ ਹੈ ਜੀ ਪ੍ਰੋਪਰ ਜਿਹੜਾ ਇਹਦਾ ਸ਼ੇਡ ਹੈ ਜੀ, ਇਹਦੇ ਵਿੱਚ ਪ੍ਰਿੰਟਿੰਗ ਦਿੱਤੀ ਹੋਈ ਹੈ ਆਫ ਵਾਈਟ ਸਕਿਨ ਦੇ ਵਿੱਚ। ਨੈਕਸਟ ਹੈਗਾ ਜੀ ਰਾਮਾ ਗ੍ਰੀਨ ਕਲਰ ਹੈ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਹੈ। ਕੋਟ ਸੈੱਟ ਬਣਾਓ ਭਲਾ ਸੂਟ ਬਣਾਓ, ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ ਤੁਹਾਡੇ। ਕੱਪੜੇ ਦੀ ਕੋਈ ਵੀ ਸ਼ਿਕਾਇਤ ਨਹੀਂ ਹੈ, ਕੱਪੜੇ ਨੂੰ ਕੁਛ ਨਹੀਂ ਹੁੰਦਾ ਜੀ। ਬ੍ਰਾਂਡ ਦੀ ਚੀਜ਼ ਬ੍ਰਾਂਡ ਦੀ ਹੁੰਦੀ ਹੈ। ਲੋਕਲ ਬ੍ਰਾਂਡ ਤੇ ਹੈ ਨਾ ਜਿਹੜਾ ਰੀਅਲ ਬ੍ਰਾਂਡ ਹੁੰਦਾ ਉਹਦੇ ਵਿੱਚ ਫਰਕ ਹੁੰਦਾ ਜੀ। ਆਪਾਂ ਹਮੇਸ਼ਾ ਤੋਂ ਕੱਟ ਪੀਸ ਜਿਹੜੇ ਲੈ ਕੇ ਆਏ ਆ ਬ੍ਰਾਂਡਡ ਹੀ ਲੈ ਕੇ ਆਏ ਆ, ਕਦੇ ਏਕੇ ਦੇ ਲੈ ਕੇ ਆਏ ਆ ਤੇ ਅੱਜ ਆਪਾਂ DASS ਦੇ ਲੈ ਕੇ ਆਏ ਆ। ਕਾਟਨ ਦੇ ਵਿੱਚ ਵੀ ਆਪਾਂ DASS ਬ੍ਰਾਂਡ ਦੀ ਜਿਹੜੇ ਆਪਾਂ ਚਨੂਨ ਵੀ ਸੇਲ ਕੀਤੀ ਹੈ, ਟੈਬੀ ਲਾਈਨਿੰਗ ਵੀ ਕੀਤੀ ਹੈ। ਔਰ ਹੁਣ ਆਪਾਂ ਲੈ ਕੇ ਆਏ ਆ ਜੀ ਚਨੂਨ। ਅੱਜ ਜਿਹੜੇ ਪੀਸ ਪਾਏ ਨੇ ਜੀ, ਕੱਲ੍ਹ ਆਪਾਂ DASS ਦੀ ਆਰਕੰਡੀ ਪਾਈ ਸੀ, ਅੱਜ ਆਪਾਂ DASS ਦੀ ਚਨੂਨ ਪਾਈ ਹੈ। ਔਰ ਇਹਦਾ ਜਿਹੜਾ ਪ੍ਰਾਈਸ ਰਹੇਗਾ ਜੀ 180 ਰੁਪਏ ਪਰ ਮੀਟਰ, 450 ਰੁਪਏ ਦੀ ਇਕੱਲੀ ਸ਼ਰਟ ਪੀਸ ਬਣੇਗੀ, 900 ਰੁਪਏ ਦਾ ਸੂਟ ਬਣੇਗਾ ਤੁਹਾਨੂੰ। ਨੈਕਸਟ ਪ੍ਰਿੰਟ ਦੇਖੋ ਜੀ, ਸਕਿਨ ਕਲਰ ਦਾ ਪ੍ਰਿੰਟ ਹੈ, ਉੱਤੇ ਰੈੱਡ ਪਿੰਕ ਕਲਰ ਨਾਲ ਫਲਾਵਰ ਬਣੇ ਹੋਏ ਨੇ, ਪ੍ਰਿੰਟਿੰਗ ਬਣੀ ਹੋਈ ਹੈ। ਔਰ ਜਿਹੜੀ ਪ੍ਰਿੰਟਿੰਗ ਹੈ ਜੀ ਇਹ ਆਪਣੇ ਕੋਟ ਸੈੱਟ ਵਗੈਰਾ ਲਈ ਪਰਫੈਕਟ ਪ੍ਰਿੰਟਿੰਗ ਹੈ। ਬਾਕੀ ਤੁਹਾਡੀ ਚੁਆਇਸ ਹੈ, ਸੂਟ ਬਣਾਓ, ਕੁਛ ਵੀ ਬਣਾਓ, ਤੁਸੀਂ ਬਣਾ ਸਕਦੇ ਹੋ। ਔਰ ਇਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ ਜਿਹੜਾ ਕਲਰ ਹੈਗਾ ਜੀ, ਬਿਲਕੁਲ ਇੰਗਲਿਸ਼ ਜਿਹੜਾ ਟੋਨ ਦਾ ਕਲਰ ਹੈ ਜੀ, ਜਿਹੜਾ ਨਿਊਡ ਗਾਜਰੀ ਜੀ ਇਹ ਟੋਨ ਰਹਿਣ ਵਾਲੀ ਹੈ ਜੀ ਸਟੱਫ ਦੀ। ਔਰ ਇਹਦਾ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਪ੍ਰਾਈਸ ਰਹੇਗਾ ਜੀ 450 ਦੀ ਸ਼ਰਟ, 180 ਰੁਪਏ ਪਰ ਮੀਟਰ। ਔਰ ਭੈਣਾਂ ਦਾ ਬਹੁਤ ਫਾਇਦਾ ਹੋ ਜਾਂਦਾ ਜੀ ਕੱਟ ਪੀਸਾਂ ਦੇ ਵਿੱਚ, ਕਿਉਂਕਿ ਜਿਹੜਾ ਸੂਟ ਪਹਿਲਾਂ ਆਪਾਂ ਬਾਜ਼ਾਰ ਦੇ ਵਿੱਚ 5 ਮੀਟਰ ਤੋਂ ਘੱਟ ਦੇ ਘੱਟ ਮਿਲਦੀ ਨਹੀਂ ਹੈਗੀ। ਔਰ ਕਈ ਭੈਣਾਂ ਪਤਲੀਆਂ ਹੁੰਦੀਆਂ ਨੇ, ਉਹਨਾਂ ਦਾ ਤਾਂ 4 ਦੇ ਵਿੱਚ, 3.5 ਦੇ ਵਿੱਚ ਵੀ ਸੂਟ ਬਣਾ ਕੇ ਰੈਡੀ ਕਰ ਲੈਂਦੀਆਂ ਨੇ। ਉਹਨਾਂ ਨੂੰ ਇਹੀ ਬਹੁਤ ਫਾਇਦਾ ਹੋ ਜਾਂਦਾ ਹੈ, ਬਹੁਤ ਹੀ ਸਸਤਾ ਸੂਟ ਬਣ ਕੇ ਰੈਡੀ ਹੋ ਜਾਂਦਾ ਉਹਨਾਂ ਦਾ। ਔਰ ਜਿਹੜੀਆਂ ਭੈਣਾਂ ਦਾ ਜਿਵੇਂ 2 ਮੀਟਰ ਦੇ ਵਿੱਚ ਸ਼ਰਟ ਬਣ ਜਾਂਦੀ ਹੈ, ਉਹ ਵੀ 2 ਮੀਟਰ ਦੇ ਵਿੱਚ ਹੈ ਨਾ, ਉਹਨਾਂ ਨੂੰ ਕਾਫੀ ਫਾਇਦਾ ਹੋ ਜਾਂਦਾ ਜੀ ਕੱਟ ਪੀਸਾਂ ਦੇ ਵਿੱਚ। ਔਰ ਨੈਕਸਟ ਹੈਗਾ ਜੀ ਗ੍ਰੀਨ ਕਲਰ ਹੈ ਜੀ, ਕੱਦੂ ਰੰਗਾ ਜਿਹਾ ਕਲਰ ਹੈ ਜੀ, ਬਿਲਕੁਲ ਸੀ ਗ੍ਰੀਨ ਕਲਰ ਹੈ, ਲਾਈਟ।
ਪ੍ਰਿੰਟਿੰਗ ਚੈੱਕ ਕਰੋ ਜੀ, ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹ ਵਾਲੇ ਪੀਸ ਦੀ। ਕਾਟਨ ਦੇ ਵਿੱਚ ਵੀ ਇਹ ਆਈ ਸੀ ਜੀ ਪ੍ਰਿੰਟਿੰਗ, ਇਹੀ ਸੇਮ ਹੁਣ ਆਪਣੇ ਕੋਲੇ ਚਨੂਨ ਤੇ ਆਈ ਹੈ। ਨੈਕਸਟ ਹੈਗਾ ਜੀ ਪਿੰਕ, ਬੇਬੀ ਪਿੰਕ ਕਲਰ ਹੈ ਜੀ ਇਹਦਾ ਬੇਸ ਕਲਰ ਹੈ ਜਿਹੜਾ। ਸੇਮ ਪ੍ਰਿੰਟਿੰਗ ਦੇ ਵਿੱਚ ਆਇਆ ਜੀ ਯੈਲੋ, ਪ੍ਰੋਪਰ ਯੈਲੋ ਕਲਰ ਹੈ ਜੀ। ਜਿਵੇਂ ਜਿਵੇਂ ਹੁਣ ਮੌਸਮ ਅੱਗੇ ਠੀਕ ਹੋਈ ਜਾਂਦਾ ਹਨਾ, ਯੈਲੋ ਕਲਰ, ਉਹ ਡਾਰਕ ਕਲਰ ਥੋੜ੍ਹੇ ਪਾਏ ਸੋਹਣੇ ਵੀ ਲੱਗਦੇ ਆ ਔਰ ਹਰ ਬੰਦਾ ਪਾ ਕੇ ਖੁਸ਼ ਹੈ ਜੀ। ਗਰਮੀ ਦੇ ਵਿੱਚ ਆਪਾਂ ਡਾਰਕ ਕਲਰ ਨਹੀਂ ਪਾ ਸਕਦੇ, ਪਰ ਹੁਣ ਮੌਸਮ ਠੀਕ ਹੈ, ਆਪਾਂ ਡਾਰਕ ਕਲਰ ਪਾ ਸਕਦੇ ਆ, ਵੇਅਰ ਕਰ ਸਕਦੇ ਆ। ਯੈਲੋ ਕਲਰ ਹੈ ਜੀ। ਨੈਕਸਟ ਹੈਗਾ ਮਜੰਟਾ, ਇਹ ਰੈਡਨੈਸ ਤੇ ਆ ਰਿਹਾ ਜੀ, ਪ੍ਰੋਪਰ ਮਜੰਟਾ ਸ਼ੇਡ ਹੈ ਜੀ, ਇਹ ਰੈਡਨੈਸ ਤੇ ਆ ਰਿਹਾ ਜੀ ਵੀਡੀਓ ਦੇ ਵਿੱਚ। ਪ੍ਰੋਪਰ ਮਜੰਟਾ ਸ਼ੇਡ ਹੈ ਜੀ। 180 ਰੁਪਏ ਪਰ ਮੀਟਰ ਦਾ ਪ੍ਰਾਈਸ ਹੈ ਜੀ ਇਹਦਾ। ਇਸ ਤੋਂ ਬਾਅਦ ਜੀ ਨੈਕਸਟ ਕਲਰ ਹੈ ਗ੍ਰੇ ਬੇਸ ਦੇ ਉੱਤੇ ਹੈ। ਇਹੀ ਪ੍ਰਿੰਟਿੰਗ ਆਪਣੇ ਕੋਲੇ ਆਫ ਵਾਈਟ ਦੇ ਉੱਤੇ ਆਈ ਸੀ, ਆਫ ਵਾਈਟ ਬੇਸ ਦੇ ਉੱਤੇ। ਇਹ ਵਾਲੀ ਹੈਗੀ ਹੈ ਜੀ ਗ੍ਰੇ ਦੇ ਉੱਤੇ। ਨੈਕਸਟ ਹੈਗਾ ਜੀ ਪੀਚ ਕਲਰ, ਪੀਚ ਕਲਰ ਹੈ ਜੀ। ਪੀਚ ਕਲਰ ਦੇ ਉੱਤੇ ਪ੍ਰਿੰਟਿੰਗ ਬਣੀ ਹੋਈ ਹੈ, ਫਲਾਵਰ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟਿੰਗ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਗ੍ਰੀਨ ਕਲਰ, ਰਾਮਾ ਗ੍ਰੀਨ ਕਲਰ ਦੇ ਉੱਤੇ ਪ੍ਰਿੰਟਿੰਗ ਹੈ ਜੀ। ਇਹ ਮਜੰਟਾ ਦੇ ਵਿੱਚ ਵੀ ਆਈ ਸੀ। ਔਰ ਇੱਕ ਹੈਗਾ ਜੀ ਰਾਮਾ ਗ੍ਰੀਨ ਕਲਰ। ਹਾਂਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਜਿਹੜੀਆਂ ਭੈਣਾਂ ਨੂੰ ਇਹਨਾਂ ਵਿੱਚੋਂ ਕੋਈ ਵੀ ਪੀਸ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰੋ, ਜਲਦੀ ਜਲਦੀ ਆਰਡਰ ਬੁੱਕ ਕਰੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।